And give it up for the most admired educationist of the year, India. Ladies and gentlemen, join me in congratulating Mr. Narottam Kheti for the most admired educationist of the year, India, who's a renowned educationist and has been contributing towards K-12 education since 2004, has been honored by several organizations for his contribution towards school education in India. May we please congratulate, ladies and gentlemen, and give a huge round of applause, those who are seated behind. Hello. The most admired educationist of the year, India, Mr. Narottam.
ਜੀ ਹਾਂ, ਮੈਂ ਜਗਜੀਤ ਚਾਨਾ ਤੇ ਐਜੂਕੇਸ਼ਨ ਪਲੱਸ ਵਿੱਚ ਤੁਹਾਡਾ ਬੇਹੱਦ ਸਵਾਗਤ। ਅੱਜ ਦੀ ਇੰਟਰਵਿਊ ਬੇਹੱਦ ਖਾਸ ਹੋਣ ਵਾਲੀ ਹੈ ਉਹਨਾਂ ਵਿਦਿਆਰਥੀਆਂ ਦੇ ਲਈ ਵੀ ਜਿਨ੍ਹਾਂ ਨੇ ਫਗਵਾੜਾ ਦੇ ਵਿੱਚ ਸਿੱਖਿਆ ਲਈ ਹੈ ਤੇ ਅੱਜ ਉਹ ਵਿਸ਼ਵ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਜਾਂਦੇ ਨੇ। ਅੱਜ ਦੀ ਇੰਟਰਵਿਊ ਖਾਸ ਇਸ ਲਈ ਵੀ ਹੈ ਕਿ ਅੱਜ ਅਸੀਂ ਉਸ ਸਵਰਗਵਾਸੀ ਸ਼ਖਸੀਅਤ ਦਾ ਵੀ ਗੱਲ ਕਰਨਾ ਹੈ ਜਿਨ੍ਹਾਂ ਨੇ ਫਗਵਾੜਾ ਦੇ ਵਿੱਚ ਸਿੱਖਿਆ ਨੂੰ ਇੱਕ ਨਵੇਂ ਮਾਪਦੰਡ ਦਿੱਤੇ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਜਦੋਂ ਫਗਵਾੜਾ ਦੇ ਵਿੱਚ ਸਿੱਖਿਆ ਪ੍ਰਫੁੱਲਤ ਹੋਈ ਤਾਂ ਉਹ ਸਿੱਖਿਆ ਦੇ ਉਸਰੀਏ ਬਣ ਕੇ ਸਾਹਮਣੇ ਆਏ। ਉਹਨਾਂ ਨੇ ਫਗਵਾੜਾ ਦੇ ਪਹਿਲੇ ਪਬਲਿਕ ਮਾਡਰਨ ਸਕੂਲ ਦੀ ਨੀਂਹ ਰੱਖੀ, ਨਾਂ ਸੀ ਆਦਰਸ਼ ਬਾਲ ਵਿਦਿਆਲਿਆ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਸਵਰਗਵਾਸੀ ਪੀ.ਐਲ. ਖੇਤੀ ਜੀ ਦੀ, ਜਿਨ੍ਹਾਂ ਨੇ ਇਸ ਫਗਵਾੜਾ ਨੂੰ ਬਹੁਤ ਹੀ ਬਿਹਤਰੀਨ ਸਟੂਡੈਂਟ ਦਿੱਤੇ। ਉਹਨਾਂ ਤੋਂ ਬਾਅਦ ਉਹਨਾਂ ਦੇ ਵਾਈਫ ਸ਼੍ਰੀਮਤੀ ਕਾਂਤਾ ਜੋ ਖੇਤੀ ਹੈ, ਉਹਨਾਂ ਨੇ ਵਰਕ ਕੀਤਾ ਔਰ ਅੱਜ ਕੱਲ੍ਹ ਆਦਰਸ਼ ਬਾਲ ਵਿਦਿਆਲਿਆ ਦੀ ਵਾਗਡੋਰ ਹੈ ਉਹਨਾਂ ਦੇ ਹੋਣਹਾਰ ਸੁਪੁੱਤਰ ਡਾਕਟਰ ਨਰੋਤਮ ਖੇਤੀ ਨਾਲ।
ਅਸੀਂ ਅੱਜ ਗੱਲ ਕਰਾਂਗੇ ਇਸ ਸਕੂਲ ਬਾਰੇ, ਇਹ ਸਕੂਲ ਕੀ ਕਰਨਾ ਚਾਹੁੰਦਾ, ਇਹਦਾ ਮਿਸ਼ਨ ਕੀ ਹੈ ਤੇ ਖਾਸ ਤੌਰ ਤੇ ਆਉਣ ਵਾਲੇ ਸਮੇਂ ਵਿੱਚ ਕੀ ਯੋਜਨਾਵਾਂ ਨੇ। ਤੇ ਸਾਡੇ ਨਾਲ ਬਹੁਤ ਹੀ ਇੱਕ ਅਮਰਜਿੰਗ ਪਰਸਨੈਲਿਟੀ ਹੈ, ਜਿਨ੍ਹਾਂ ਨੇ ਆਪਣੇ ਵਿਦਿਆਰਥੀ ਜੀਵਨ ਦੇ ਵਿੱਚ ਤਾਂ ਮੱਲਾਂ ਮਾਰੀਆਂ ਨੇ, ਪਰ ਨਾਲ ਹੀ ਅੰਤਰਰਾਸ਼ਟਰੀ ਪੱਧਰ ਤੇ ਪਹਿਲਾ ਅਵਾਰਡ ਵੀ ਉਹਨਾਂ ਨੇ ਸਿੱਖਿਆ ਖੇਤਰ ਵਿੱਚ ਹਾਸਲ ਕੀਤਾ। ਸਾਡੇ ਨਾਲ ਹੋਣਗੇ ਡਾਕਟਰ ਨਰੋਤਮ ਖੇਤੀ। ਸਰ, ਬਹੁਤ ਬਹੁਤ ਸਵਾਗਤ ਤੁਹਾਡਾ।
Thank you Chana ji, very much. Thank you very much.
ਅੱਛਾ, ਸ਼ੁਰੂਆਤੀ ਤੌਰ ਤੇ ਆਪਾਂ ਜੇ ਗੱਲ ਕਰੀਏ ਤਾਂ ਜਿਵੇਂ ਮੈਂ ਗੱਲ ਕੀਤਾ ਕਿ ਪੀਐਲ ਖੇਤੀ ਇੱਕ ਤਰ੍ਹਾਂ ਨਾਲ ਜਨਮਦਾਤਾ ਸਨ ਫਗਵਾੜਾ ਦੇ ਵਿੱਚ ਸਿੱਖਿਆ ਖੇਤਰ ਦੇ ਵਿੱਚ। ਸਾਨੂੰ ਸ਼ੁਰੂਆਤੀ ਦੌਰ ਤੇ ਚੱਲੋ ਵੀ ਆਦਰਸ਼ ਬਾਲਿਆ ਵਾਲੀ ਕਦੋਂ ਸਥਾਪਨਾ ਹੋਈ, ਕਿੱਥੇ ਖੁੱਲ੍ਹਾ ਔਰ ਹੁਣ ਤੁਸੀਂ ਇੱਥੇ ਸ਼ਿਫਟ ਕਰ ਲਿਆ ਸੀ?
ਹਾਂਜੀ ਚਾਨਾ ਜੀ, 1954 ਦੇ ਵਿੱਚ ਗੁਰੂ ਜੀ ਨੇ ਪੀਐਲ ਖੇਤੀ, ਜਿਹਨਾਂ ਨੂੰ ਲੋਕ ਕਹਿੰਦੇ ਸੀ, ਉਹਨਾਂ ਨੇ ਇਸ ਸਕੂਲ ਦੀ ਇਨਸੈਪਸ਼ਨ ਕੀਤੀ ਸੀ ਆਦਰਸ਼ ਬਾਲ ਵਿਦਿਆਲਾ ਦੀ। ਔਰ ਇਹ ਜਗ੍ਹਾ ਸੀ ਥਾਪਰ ਕੋਠੀ ਵਿੱਚ, ਅਸੀਂ ਕਿਰਾਏ ਤੇ ਮੇਰੇ ਫਾਦਰ ਨੇ ਸਕੂਲ ਸਟਾਰਟ ਕੀਤਾ ਸੀ। ਉਹ ਬੈਚਲਰ ਸੀ ਉਸ ਵੇਲੇ, ਸ਼ਾਦੀ ਨਹੀਂ ਸੀ ਹੋਈ। ਉਹਨਾਂ ਨੇ ਸਕੂਲ ਸਟਾਰਟ ਕੀਤਾ 1956 ਦੇ ਵਿੱਚ। It was the first private school in Phagwara. ਉਸ ਤੋਂ ਬਾਅਦ ਮੇਰੇ ਪਾਪਾ ਦੀ ਸ਼ਾਦੀ ਹੋਈ, ਮੈਰਿਜ ਹੋਈ 1963 ਦੇ ਵਿੱਚ, ਮਿਸਿਸ ਚੰਦਰ ਖੇਤੀ, ਜਿਹਨਾਂ ਨੂੰ ਲੋਕ ਆਂਟੀ ਜੀ ਕਹਿੰਦੇ ਸੀ। ਮੇਰੇ ਮਦਰ ਪਹਿਲਾਂ ਹੀ ਇੱਕ ਸਕੂਲ ਨਵਾਂ ਸ਼ਹਿਰ ਦੇ ਵਿੱਚ ਆਦਰਸ਼ ਬਾਲ ਵਿਦਿਆਲਾ ਦੇ ਨਾਲ ਸਟਾਰਟ ਕਰ ਚੁੱਕੇ ਸੀ, because she belong to Nawanshahr. ਔਰ ਲੁਧਿਆਣਾ ਵਿੱਚ ਵੀ ਉਹਨਾਂ ਨੇ ਇੱਕ ਸਕੂਲ ਖੋਲ੍ਹਿਆ ਸੀ, ਜਿੱਥੇ ਮੇਰੇ ਨਾਨਕੇ ਸੀ, because she was also pioneer in the private education Ludhiana and Nawanshahr. ਸੋ ਦੋਨਾਂ ਨੇ ਮਿਲ ਕੇ, ਮੇਰੇ ਫਾਦਰ ਔਰ ਮਦਰ ਨੇ ਇਸ ਸਕੂਲ ਨੂੰ ਉਚਾਈ ਦੀ ਬੁਲੰਦੀਆਂ ਤੇ ਪਹੁੰਚਾਇਆ। ਔਰ ਉਸ ਤੋਂ ਬਾਅਦ ਫਿਰ ਅਸੀਂ ਮਾਡਲ ਟਾਊਨ 'ਚ ਆਪਣੀ ਨਵੀਂ ਬਿਲਡਿੰਗ ਬਣਾਈ, ਕਿਰਾਏ ਦੀ ਬਿਲਡਿੰਗ ਛੱਡ ਕੇ। ਉਸ ਤੋਂ ਬਾਅਦ 203 ਦੇ ਵਿੱਚ ਅਸੀਂ ਇੱਥੇ ਸੰਤ ਨਗਰ ਚਾਚੋਕੀ ਦੇ ਵਿੱਚ ਸ਼ਿਫਟ ਕੀਤਾ ਔਰ ਹੁਣ ਅਸੀਂ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਨਾਲ ਦਾ ਇੱਕ ਖੇਤ ਵੀ ਲੈ ਲਿਆ ਔਰ ਅਸੀਂ 2 ਏਕੜ ਦੇ ਵਿੱਚ ਸਕੂਲ ਪੂਰਾ ਇਸਟੈਬਲਿਸ਼ ਕਰ ਰਹੇ ਹਾਂ। ਜਲਦੀ ਕੰਸਟਰਕਸ਼ਨ ਤੁਸੀਂ ਦੇਖ ਰਹੇ ਚੱਲ ਰਹੀ ਕੰਸਟਰਕਸ਼ਨ।
ਅੱਛਾ, ਮੈਂ ਬੜੀ ਹੈਰਾਨੀ ਹੁੰਦੀ ਹੈ ਕਿਉਂਕਿ ਤੁਹਾਡਾ ਜਿਹੜਾ ਓਰੀਜਨ ਆ ਡਾਕਟਰੀ ਪੇਸ਼ੇ ਤੋਂ ਆਉਂਦਾ ਹੈ, ਤੁਸੀਂ ਆਪ ਡਾਕਟਰ ਹੋ ਤੇ ਫਿਰ ਤੁਸੀਂ ਕਿੱਦਾਂ ਸ਼ਿਫਟ ਹੋਏ ਇੱਧਰ ਐਜੂਕੇਸ਼ਨ ਵੱਲ?
ਚਾਨਾ ਜੀ, ਮੈਂ ਜਦੋਂ ਆਪਣੀ ਮੈਡੀਕਲ ਸਟੱਡੀ ਕੀਤੀ ਜੀਐਨਡੀਯੂ ਤੋਂ, I was topper there, I was gold medalist. ਉਸ ਤੋਂ ਬਾਅਦ ਮੈਂ ਕੈਨੇਡਾ ਗਿਆ ਪੜ੍ਹਨ ਲਈ, ਟੋਰਾਂਟੋ, ਯੂਨੀਵਰਸਿਟੀ ਆਫ ਟੋਰਾਂਟੋ 'ਚ ਮੈਂ 3 ਸਾਲ ਆਪਣੀ ਪੋਸਟ ਗ੍ਰੈਜੂਏਸ਼ਨ ਕੀਤੀ ਨੈਚੁਰੋਪੈਥਿਕ ਮੈਡੀਸਨ ਦੇ ਵਿੱਚ ਤੇ ਮੈਂ ਉੱਥੇ ਕੈਨੇਡਾ ਰਿਹਾ, ਪ੍ਰਾਈਵੇਟ ਹੀ ਪ੍ਰੈਕਟਿਸ ਸਟਾਰਟ ਕਰ ਦਿੱਤੀ। ਪਰ 2004-5 ਦੇ ਵਿੱਚ ਮੇਰੇ ਫਾਦਰ ਦੀ ਥੋੜ੍ਹੀ ਸਿਹਤ ਖਰਾਬ ਰਹਿਣ ਲੱਗ ਪਈ ਤੇ ਉਸ ਵੇਲੇ ਫਿਰ ਮੈਨੂੰ ਥੋੜ੍ਹਾ ਇੱਥੇ ਆਉਣਾ ਪਿਆ। ਫਿਰ ਉਸ ਤੋਂ ਬਾਅਦ ਉਹਨਾਂ ਦੀ, ਮੇਰੇ ਮਾਮਾ ਥੋੜ੍ਹੇ ਸਿੱਕ ਹੋ ਗਏ, ਮਦਰ ਦੀ ਸਿਹਤ ਖਰਾਬ ਹੋ ਗਈ। ਫਿਰ ਮੁੜ ਕੇ I didn't go back. ਫਿਰ ਮੈਂ ਇੱਥੇ ਹੀ ਫਿਊਚਰ ਬਣਾਇਆ, ਸੋਚਿਆ ਮੈਂ ਇੱਥੇ। ਫਿਰ ਮੇਰੇ ਪਾਪਾ ਨੇ ਕਿਹਾ, ਨਹੀਂ, ਤੁਸੀਂ ਸਕੂਲ ਬੈਠਣਾ।
ਫਿਰ ਪਹਿਲਾਂ ਪ੍ਰੈਕਟਿਸ ਕਿੰਨੀ ਦੇਰ ਕੀਤੀ ਤੁਸੀਂ ਇੱਥੇ? ਪ੍ਰੈਕਟਿਸ ਵੀ ਕੀਤੀ ਤੁਸੀਂ ਮੈਡੀਸਨ?
ਪਹਿਲਾਂ ਜੀ 5 ਸਾਲ ਮੈਂ ਗੁਰੂ ਤੇਗ ਬਹਾਦਰ ਹਸਪੀਟਲ ਲੁਧਿਆਣਾ, ਸ਼੍ਰੀ ਗੁਰੂ ਤੇਗ ਬਹਾਦਰ, ਉੱਥੇ I was medical officer I joined over there. ਉਸ ਤੋਂ ਬਾਅਦ 2001 ਦੇ ਵਿੱਚ I started my own practice. Gurdwara Singh Sabha ਦੇ ਕੋਲ ਮੇਰੀ ਆਪਣੀ ਕਲੀਨਿਕ ਸੀ, ਰਤਨ ਕਲੀਨਿਕ ਦੇ ਨਾਮ ਤੇ ਮੈਂ 12 ਸਾਲ ਪ੍ਰੈਕਟਿਸ ਕੀਤੀ। ਯੈਸ।
ਤੇ ਇੱਧਰ ਆਉਣ ਦਾ ਕਿੱਦਾਂ ਰਿਹਾ ਜਦੋਂ ਤੁਸੀਂ ਐਜੂਕੇਸ਼ਨ ਵਿੱਚ ਆਏ? ਕਿਉਂਕਿ ਬਹੁਤ ਸਾਰੇ ਚੈਲੰਜਸ ਹੈਗੇ ਆ ਇਹਦੇ ਵਿੱਚ ਵੀ, ਕੰਪੀਟੀਸ਼ਨ ਵੀ ਆ, ਬਹੁਤ ਸਾਰੇ ਚੈਲੰਜਸ ਵੀ ਆ। ਕਿਵੇਂ ਉਹਨਾਂ ਨੂੰ ਫੇਸ ਕੀਤਾ ਔਰ ਕਿਵੇਂ ਅੱਗੇ ਵਧਣ ਦੀ ਪ੍ਰੇਰਨਾ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਮਾਤਾ ਪਿਤਾ ਤੋਂ ਤੁਹਾਨੂੰ ਮਿਲੀ ਆ, ਹੋਰ ਵੀ ਕੋਈ ਸ਼ਖਸੀਅਤਾਂ ਜਿਹੜੇ ਤੁਹਾਡੇ ਜੀਵਨ ਦੇ ਵਿੱਚ ਜਿਨ੍ਹਾਂ ਦਾ ਇਨਸਪੀਰੇਸ਼ਨ ਰਿਹਾ?
ਯੈਸ ਚਾਨਾ ਜੀ, ਮੇਰੇ ਐਕਚੁਅਲੀ ਮੈਂ ਜਦੋਂ ਕਲੀਨਿਕ ਤੋਂ ਆਪਣੀ ਮੈਡੀਕਲ ਪ੍ਰੈਕਟਿਸ ਆਫ ਕਰ ਦਿੱਤੀ ਤਾਂ ਮੈਂ ਸਕੂਲ ਬੈਠਣਾ ਸੀ, ਤਾਂ ਮੇਰੇ ਪਾਪਾ ਨੇ ਕਿਹਾ, "You can't sit like this, you have to be educationist." Then I did my MSc. ਉਸ ਤੋਂ ਬਾਅਦ ਮੈਂ ਬੀਐਡ ਕੀਤੀ। ਯੈਸ, ਤਾਂ ਮੈਂ because I had to run an institution, so I was to have the degree of the education. I did my MSc. MSc 'ਚ ਮੇਰਾ ਗੋਲਡ ਮੈਡਲ ਆਇਆ। ਬੀਐਡ ਕੀਤੀ ਮੈਂ। ਮੇਰੇ ਸਿਸਟਰ ਨੇ Mrs Vandana Malhotra, she is elder to me, she is also one of the great educationist. She is having two three schools in Ludhiana. ਫਿਰ ਮੇਰੇ ਸਿਸਟਰ ਨੇ Mrs Achala Bhalla, she is running a very successful school, Asanand Bhalla School in Nawanshahr. ਕੁਝ ਲੋਕ ਨੇ ਜਿਨ੍ਹਾਂ ਨੇ ਮੈਨੂੰ ਬਹੁਤ ਇੰਪ੍ਰੈਸ ਕੀਤਾ ਤੇ ਉਹਨਾਂ ਤੋਂ ਪ੍ਰੇਰਨਾ ਲੈ ਕੇ ਫਿਰ ਮੈਂ ਮੈਡੀਕਲ ਪ੍ਰੈਕਟਿਸ ਕੁਇਟ ਕਰਕੇ, ਮੇਰੇ ਫਾਦਰ ਨੇ ਕਿਹਾ ਦੋ ਹੀ ਆਪਸ਼ਨ ਨੇ, either I close the schools or you shift back to US. ਫਿਰ ਮੈਂ ਸੋਚਿਆ ਆਪਣੇ ਪਾਪਾ ਨਾਲ ਜੁਆਇਨ ਕਰਾਂ, ਬੈਟਰ ਆ, ਕਿਉਂਕਿ ਉਹਨਾਂ ਦੀ 60 ਸਾਲ ਦੀ ਮਿਹਨਤ ਸੀ, ਇਹ ਬੇਕਾਰ ਨਹੀਂ ਜਾਣੀ ਚਾਹੀਦੀ। ਇਸ ਕਰਕੇ ਮੈਂ I quit my medical practice and joined the school as principal.
ਅੱਛਾ ਖੇਤੀ ਸਾਹਿਬ, 1956 ਤੋਂ ਲੈ ਕੇ ਹੁਣ ਤੱਕ ਲਗਭਗ 68 ਈਅਰ ਦਾ ਸਫ਼ਰ ਬਹੁਤ ਲੰਬਾ ਸਫ਼ਰ ਹੈ ਔਰ ਯਕੀਨਨ ਤੌਰ ਤੇ ਕਿਉਂਕਿ ਇੱਕ ਤਰ੍ਹਾਂ ਨਾਲ ਪਾਇਨੀਅਰ ਸਕੂਲ ਸੀ ਇਹ ਤੇ ਬਹੁਤ ਸਾਰੇ ਅਲਿਊਮਨੀ ਵੀ ਤੁਹਾਡੇ ਹੋਣਗੇ। ਸਾਨੂੰ ਜ਼ਰੂਰ ਦੱਸੋ ਵੀ ਕਿਹੜੇ ਕਿਹੜੇ ਪਾਸਟ ਸਟੂਡੈਂਟ ਜਿਹੜੇ ਇਸ ਵੇਲੇ ਇਸ ਸਕੂਲ ਦੇ ਨਾਲ ਜਿਹੜੇ ਜੁੜੇ ਹੋਏ ਸੀ ਪਹਿਲਾਂ, ਹੁਣ ਇਸ ਵੇਲੇ ਬਹੁਤ ਮੱਲਾਂ ਮਾਰ ਰਹੇ ਨੇ ਆਪਣੇ ਅਲੱਗ-ਅਲੱਗ ਜਗ੍ਹਾ ਤੇ।
ਮੈਂ ਚਾਨਾ ਸਾਹਿਬ, ਸਭ ਤੋਂ ਪਹਿਲਾਂ ਨਾਮ ਲਵਾਂਗਾ Mister Sharat Sabharwal. He was the first IFS of Punjab, Indian Foreign Service, and he was High Commissioner to America, Canada, US, but he was ਹਾਂਜੀ, ਫਸਟ ਸਟੂਡੈਂਟ ਸਾਡੇ ਸਕੂਲ ਦੇ, ਫਸਟ ਮੇਰੇ ਫਾਦਰ ਦੇ।
ਉਹ ਸਕੂਲ ਦੇ ਪੁਰਾਣੇ ਵਿਦਿਆਰਥੀ?
ਉਹਨਾਂ ਦੇ ਫਾਦਰ, ਉਹਨਾਂ ਦੇ ਡਾਕਟਰ ਸਾਹਿਬ ਦੇ, ਸ਼ਰਤ ਸੱਭਰਵਾਲ ਦੇ ਫਾਦਰ ਫਗਵਾੜੇ ਐਸਐਮਓ ਸੀ ਔਰ ਸ਼ਰਤ ਜੀ was one of the most seasoned diplomat. ਜਿੱਦਾਂ ਅੱਜਕੱਲ੍ਹ ਤਰਨਜੀਤ ਸਿੰਘ ਸੰਧੂ ਨੇ, ਅਮਰੀਕਾ ਤੋਂ ਡਿਪਲੋਮੈਟ ਆਏ ਨੇ, he was one of the pioneer in establishing the good relations of ਉਸ ਤੋਂ ਬਾਅਦ ਸਰਦਾਰ ਰਣਵੀਰ ਸਿੰਘ ਰਾਣਾ, ਮੈਨੇਜਿੰਗ ਡਾਇਰੈਕਟਰ ਜੀਐਨਏ ਗਰੁੱਪ, ਸਰਦਾਰ ਗੁਰਦੀਪ ਸਿੰਘ ਸੀਰਾ ਜੀ, ਉਹ ਨੇ ਜਿਹੜੇ ਯੈਸ, ਜੀਐਨਏ ਚਾਂਸਲਰ ਨੇ।
ਹੋਰ ਕਿਹੜੇ ਕਿਹੜੇ ਅਲਿਊਮਨੀ ਨਾਂ? ਚਾਂਸਲਰ ਨੇ ਜੀ।
ਉਸ ਤੋਂ ਬਾਅਦ ਮੇਰੇ ਤੋਂ ਥੋੜੇ ਸੀਨੀਅਰ ਸੀ Mrs Sarojini Sharda Gautam, she was the very renowned administration ਦੇ ਵਿੱਚ ਸੀਗੇ, ਉਹ ਵੀ ਪੀਟੀਯੂ ਦੇ ਵਾਈਸ ਚਾਂਸਲਰ ਵੀ ਬਣੇ, ਉਹ she was commissioner. Yes, she was also awarded many times. She was one of the most admired administrator, Sarojini Gautam Sharda.
ਹੋਰ ਕੋਈ ਨਾਂ ਆ ਰਿਹਾ ਜੀ?
ਹੋਰ ਸਾਡੇ ਸਕੂਲ ਦੇ ਲਾਇਰ ਨੇ ਸ਼੍ਰੀ ਚਿਤਰੰਜਨ ਗੌਤਮ ਜੀ, ਫਿਰ ਸੁਪਰੀਮ ਕੋਰਟ 'ਚ ਪ੍ਰੈਕਟਿਸ ਕਰਦੇ ਸੀਗੇ, ਸਾਡੇ ਸਕੂਲ ਦੇ ਲਾਇਰ ਸੀਗੇ, ਉਹ ਅੱਜ ਕੱਲ੍ਹ USA ਚਲੇ ਗਏ। ਚੌਧਰੀ ਬ੍ਰਦਰ ਸੀਗੇ, ਦੀਪਕ ਚੌਧਰੀ ਜੀ ਸੀ, he was lawyer in Supreme Court, now he moved to US. ਹਾਂ, ਇਸ ਤਰ੍ਹਾਂ ਸਾਡੇ ਸਕੂਲ ਦੇ ਬਹੁਤ ਸਾਰੇ, ਹਾਂ।
ਤਾਂ ਬਹੁਤ ਸਾਰੇ ਅਲਿਊਮਨੀ ਨੇ ਇਸ ਆਦਰਸ਼ ਬਾਲ ਵਿਦਿਆਲਿਆ ਦੇ ਜੀ।
ਮੈਂ ਇੱਕ ਮਿੰਟ, ਮੈਂ ਹੋਰ ਨਾਮ ਐਡ ਕਰਨਾ ਚਾਹਾਂਗਾ, ਜਿਹੜੇ ਕਿ ਲੁਧਿਆਣੇ ਦੇ ਵਿੱਚ ਫਸਟ ਸਾਡੇ ਸਕੂਲ ਦੇ ਐਸਐਮਓ ਬਣੇ ਸੀ, ਸ਼ੀ ਰਿਟਾਇਰਡ ਐਸਐਮਓ, ਫਿਰ ਸੇ ਸੀਐਮਓ ਬਣ ਗਏ ਸੀਗੇ, ਉਹ ਮਿਸਿਸ ਸੰਧੂ ਸੀ। ਸਾਡੇ ਫਗਵਾੜੇ ਬੀਕੇ ਸੰਧੂ ਜੋ ਹੁੰਦੇ ਸੀ ਬੀਓ, ਉਹਨਾਂ ਦੀ ਬੇਟੀ ਸਾਡੇ ਕੋਲ ਪੜ੍ਹੇ ਸੀਗੇ। She was doctor, MBBS, MS. She rose to the level of CMO and she was the first CMO in Punjab who was lady. Yes.
ਸੋ ਮੈਨੂੰ ਹੁਣ ਦੱਸੋ, ਇਸ ਵੇਲੇ ਆਦਰਸ਼ ਬਾਲ ਵਿਦਿਆਲਾ ਜਿਹੜਾ ਸੰਤ ਨਗਰ ਚਾਚੋਕੀ ਵਿੱਚ ਆ, ਬਿਲਡਿੰਗ ਤੁਸੀਂ ਦੇਖ ਰਹੇ ਹੋ ਔਰ ਇਧਰਲੇ ਪਾਸੇ ਜ਼ਰੂਰ ਮੈਂ ਕਹੂੰਗਾ ਕਿ ਬਿਲਕੁਲ ਨਾਲ ਕੰਧ ਦੇ ਪਾਰ ਵੀ ਜਿਹੜੀ ਹੁਣ ਇਹ ਜੁੜਨ ਜਾ ਰਿਹਾ ਹੈ ਹਿੱਸਾ ਵੀ ਇਸ ਸਕੂਲ ਦੇ ਨਾਲ। ਔਰ ਜਿਵੇਂ ਕਿ ਖੇਤੀ ਜੀ ਦੱਸ ਰਹੇ ਨੇ ਕਿ CBSE affiliated ਜਿਹੜਾ ਆ ਉਹ ਪਲੈਨਿੰਗ ਹੈ, ਉਹਨਾਂ ਦੀ ਯੋਜਨਾ ਹੈ ਔਰ ਇਸ ਨੂੰ ਪਲੱਸ 2 ਤੱਕ, ਸੀਨੀਅਰ ਸੈਕੰਡਰੀ ਤੱਕ ਕਰਨ ਦੀ ਵੀ ਯੋਜਨਾ ਹੈ। ਤੋ ਹੋਰ ਕੀ ਕੀ ਇਸ ਸਕੂਲ ਦੇ ਵਿੱਚ ਹੁਣ ਹੁੰਦਾ, ਕਿਹੜੀ ਕਿਹੜੀ ਐਕਟੀਵਿਟੀਜ਼?
ਹਾਂਜੀ ਚਾਨਾ ਸਾਹਿਬ, ਇੱਕ ਤਾਂ ਦੇਖੋ ਸਾਡੇ ਸਕੂਲ ਦੇ ਵਿੱਚ ਗਰੁੱਪ ਹਾਊਸਿਸ ਬਣੇ ਨੇ ਚਾਰ। ਇੱਕ ਸਿਰਫ ਸੈਕਿੰਡ ਸੈਟਰਡੇ ਸਾਡਾ ਆਫ ਹੁੰਦਾ, ਬਾਕੀ ਅਸੀਂ ਕੋਈ ਛੁੱਟੀ ਨਹੀਂ ਕਰਦੇ। ਅਸੀਂ ਗਰੁੱਪ ਇੰਟਰ ਹਾਊਸ ਕੰਪੀਟੀਸ਼ਨਸ ਕਰਦੇ ਗਰੁੱਪਸ ਦੇ ਵਿੱਚ। ਉਹਦੇ 'ਚ ਪੋਇਟੀਕਲ ਰਿਸਾਈਟੇਸ਼ਨ ਹੈ, ਡੈਕਲੇਮੇਸ਼ਨ ਕੰਟੈਸਟ ਹੈ, ਸਿੰਗਿੰਗ ਹੈ, ਆਰਟ ਹੈ, ਕੈਲੀਗ੍ਰਾਫੀ ਹੈ, ਹੈਂਡ ਰਾਈਟਿੰਗ ਹੈ। ਬੱਚੇ ਬਹੁਤ ਸਾਰੇ ਐਕਟੀਵਿਟੀਜ਼ ਕਰਦੇ। We keep on doing different different activities. ਉਸ ਤੋਂ ਇਲਾਵਾ ਸਾਡਾ ਸਕੂਲ ਦਾ ਬੈਂਡ ਹੈ। ਫਗਵਾੜੇ 'ਚ ਕੋਈ ਰਿਲੀਜੀਅਸ ਫੰਕਸ਼ਨ ਹੋਵੇ।
ਜ਼ਰੂਰ ਦੇਖਣਾ, ਕਿਉਂਕਿ ਜ਼ਰੂਰ ਦੱਸਣਾ ਚਾਹਾਂਗੇ ਕਿ ਪਹਿਲਾ ਸਕੂਲ ਹੈ ਜਿਹੜਾ ਆਦਰਸ਼ ਬਾਲ ਵਿਦਿਆਲਿਆ, ਜਿਹੜਾ ਨਗਰ ਕੀਰਤਨ ਤੇ ਔਰ ਬਹੁਤ ਸਾਰੇ ਧਾਰਮਿਕ ਸਮਾਗਮਾਂ ਤੇ ਬੱਚੇ ਖੁਦ ਪੂਰੇ ਸ਼ਹਿਰ ਦੇ ਵਿੱਚ ਨਗਰ ਕੀਰਤਨ ਦੇ ਨਾਲ ਚੱਲਦੇ ਨੇ ਔਰ ਬੈਂਡ ਵਜਾਉਂਦੇ ਨੇ ਖਾਸ ਤੌਰ ਤੇ। ਖੇਤੀ ਸਾਹਿਬ, ਟ੍ਰਿਪਸ ਵਗੈਰਾ ਜਿਹੜੇ ਬੱਚਿਆਂ ਦੀ ਕੋ ਕਲਚਰ ਐਕਟੀਵਿਟੀਜ਼ ਔਰ ਜਿਵੇਂ ਤੁਸੀਂ ਗੱਲ ਕੀਤੀ ਬਾਲ ਸੇਵਾਵਾਂ ਦੀ, ਸੈਚਰਡੇ ਤੁਸੀਂ ਲਾਉਂਦੇ ਹੋ, ਕੋਈ ਸੈਮੀਨਾਰ, ਵਰਕਸ਼ਾਪ ਔਰ ਕੁਝ ਇਦਾਂ ਦੀ ਵੀ ਯਤਨ ਕਰਦੇ ਹੋ?
ਹਾਂਜੀ, ਬਿਲਕੁਲ। ਅਸੀਂ ਸੈਮੀਨਾਰ ਵੀ, ਜਿਸ ਤਰ੍ਹਾਂ ਸਾਨੂੰ ਕੋਈ ਕਮਲਾ ਨਹਿਰੂ ਸਕੂਲ ਵਾਲੇ ਮੈਡਮ ਪੀਕੇ ਢਿੱਲੋਂ ਨੇ ਸਾਨੂੰ ਬਹੁਤ ਇਨਵਾਈਟ ਕਰਦੇ ਨੇ, ਉਹਨਾਂ ਕੋਲ ਬਹੁਤ ਅੱਛੇ ਉਹਨਾਂ ਕੋਲ ਸਪੀਕਰਸ ਆਉਂਦੇ ਨੇ, ਮੋਟੀਵੇਸ਼ਨਲ ਸਪੀਕਰ ਆਉਂਦੇ ਨੇ, ਟੀਚਰਸ ਦੀ ਐਜੂਕੇਸ਼ਨ ਦੀ ਪ੍ਰੋਬਲਮਸ ਤੇ ਜਦੋਂ ਸਾਨੂੰ ਕਾਲ ਕਰਦੇ, ਅਸੀਂ ਜ਼ਰੂਰ ਹਿੱਸਾ ਲੈਂਦੇ ਹਾਂ, ਕਿਉਂਕਿ because education, learning is a life process. ਅਸੀਂ ਨਹੀਂ ਕਹਿ ਸਕਦੇ ਕਿ we are complete. Learning is continuous till the whole age. ਇਸ ਕਰਕੇ ਜਦੋਂ ਸਾਨੂੰ ਮੌਕਾ ਮਿਲਦਾ ਟੂ ਲਰਨ ਸਮਥਿੰਗ, ਮੈਂ ਖੁਦ ਜਾਂ ਮੇਰੇ ਸਟਾਫ ਦੇ, ਆਦਰਸ਼ ਪਰਿਵਾਰ ਦੇ।
ਇਹੀ ਸਵਾਲ ਕਰਨਾ ਚਾਹੁੰਦਾ ਸੀ। ਬਹੁਤ ਵਾਰ ਅਸੀਂ ਆਉਂਦੇ ਆ ਤਾਂ ਤੁਸੀਂ ਕਲਾਸਰੂਮ ਦੇ ਵਿੱਚ ਹੁੰਦੇ ਆ। ਆਮ ਤੌਰ ਤੇ ਪ੍ਰਿੰਸੀਪਲ ਕਈ ਵਾਰ ਕਲਾਸ ਨਹੀਂ ਲੈਂਦੇ, ਆਮ ਤੌਰ ਤੇ ਲੈਂਦੇ ਵੀ ਨੇ ਪਰ ਬਹੁਤ ਸਾਰੇ ਨਹੀਂ ਲੈਂਦੇ ਕਿਉਂਕਿ ਐਡਮਿਨਿਸਟ੍ਰੇਸ਼ਨ ਕੰਮ ਬਹੁਤ ਹੁੰਦੇ। ਪਰ ਤੁਸੀਂ ਖੁਦ ਬੱਚਿਆਂ ਨੂੰ ਪੜ੍ਹਾਉਂਦੇ ਹੋ, ਸਾਇੰਸ, ਮੈਥ ਜਿਹੜਾ ਆ, ਤੁਹਾਡਾ ਪਸੰਦੀਦਾ ਵਿਸ਼ਾ ਕਿਹੜਾ ਰਿਹਾ ਜਦੋਂ ਪੜ੍ਹਦੇ ਸੀ?
<laughs> ਮੇਰਾ ਜੀ ਸਾਇੰਸ ਵਾਜ਼ ਮਾਈ ਫੇਵਰੇਟ ਔਰ ਹੁਣ ਵੀ I can teach because I did my MSc, I can teach biology to up to BSc level the. I comfortably MSc ਵੀ ਕਰਾ ਸਕਦਾ। ਇਸ ਕਰਕੇ ਕੁਝ ਬਾਇਓ ਦੇ ਬੜੀ ਟਿਪੀਕਲ ਟੌਪਿਕਸ ਹੁੰਦੇ, ਜਿਸ ਤਰ੍ਹਾਂ ਰੀਪਰੋਡਕਸ਼ਨ ਹੈ, ਹੈਰੀਡਿਟੀ ਹੈ, ਨਿਊਟ੍ਰੀਸ਼ਨ ਹੈ, ਨਰਵਸ ਸਿਸਟਮ ਹੈ, ਜਿੱਥੇ ਕਿਸੇ ਵੇਲੇ ਕੋਐਡ ਕਲਾਸ ਟੀਚਰ ਅਵੋਇਡ ਕਰਦਾ, ਹੈਜ਼ੀਟੇਟ ਕਰਦਾ, then they call me, then I take those topics, difficult one, which are very difficult.
ਅੱਛਾ, ਐਡਮਿਸ਼ਨ ਦਾ ਟਾਈਮ ਆ, ਇਹ ਵੀ ਸਾਨੂੰ ਜ਼ਰੂਰ ਦੱਸੋ ਕਿਉਂਕਿ ਹੁਣ ਐਡਮਿਸ਼ਨ ਦਾ ਪ੍ਰੋਸੈਸ ਹੈਗਾ। ਕੀ ਬੱਚਿਆਂ ਨੂੰ ਕਹਿਣਾ ਚਾਹੋਗੇ, ਜਿਹੜੀ ਨਵੀਂ ਐਡਮਿਸ਼ਨ ਵਾਲੇ ਪੇਰੈਂਟਸ ਨੂੰ ਕੀ ਤੁਹਾਡਾ ਸੱਦਾ ਹੈਗਾ, ਕਿਉਂਕਿ 68 ਸਾਲ ਦੀ ਬਹੁਤ ਹੀ ਲੰਬੀ ਟ੍ਰੈਡੀਸ਼ਨ ਹੈ ਇਸ ਸਕੂਲ ਦੀ?
ਦੇਖੋ ਚਾਨਾ ਸਾਹਿਬ, ਮੈਂ ਤਾਂ ਪਹਿਲੀ ਗੱਲ ਜਿਹੜੀ ਕਵਾਂਗਾ ਕਿ ਸਭ ਤੋਂ ਪਹਿਲਾਂ ਸਾਡੇ ਸਕੂਲ ਦੀ ਹੈ, that is education. We provide the quality education. Second thing is the discipline. Adarsh is known in the discipline. Third thing, along with the education and discipline, we provide the extracurricular activities which are very required, which are very fruitful in the life. Unnecessarily ਜਿਹੜੀਆਂ ਐਕਟੀਵਿਟੀਜ਼ ਆ, ਅਸੀਂ ਉਹਨਾਂ ਨੂੰ ਨਾ ਅਸੀਂ ਕਹਿੰਦੇ ਆ, ਨਾ ਕਰਵਾਉਂਦੇ ਆ, ਜਿਹੜੀ ਲਾਈਫ 'ਚ ਅੱਗੇ ਕੰਮ ਆਉਂਦੀਆਂ। ਇਸ ਕਰਕੇ ਸਾਡੇ ਕੋਲ ਬੱਚਾ ਲੈ ਕੇ ਆਓ, trust on us, because Guru ji was a big name in the field of education. Aunty ਜੀ, ਉਹਨਾਂ ਨੇ ਬਹੁਤ ਵਰਕ ਹਾਰਡ ਕੀਤਾ। ਫਾਦਰ ਮੇਰੇ ਸੀ, he was the president not of Phagwara private schools, he was the president of all the private school of Punjab. So ਉਹਨਾਂ ਦੇ ਵਿੱਚ ਇੰਨੀ ਕੈਪੇਬਿਲਿਟੀ ਸੀ, ਤੇ I try to follow his footprints. ਮੈਂ ਉਹਨਾਂ ਦੇ ਪਦ ਚਿੰਨ੍ਹਾਂ 'ਤੇ ਚੱਲਣ ਦੀ ਕੋਸ਼ਿਸ਼ ਕਰ ਰਿਹਾ ਕਿ ਆਪਣੇ
ਅੱਛਾ, ਇੱਕ ਮੈਂ ਦੇਖਿਆ ਕਿ ਫਗਵਾੜਾ ਲਈ ਵੀ ਮਾਣ ਵਾਲੀ ਗੱਲ ਆ, ਉਹਦਾ ਵੀ ਜ਼ਿਕਰ ਅਸੀਂ ਜ਼ਰੂਰ ਕਰਾਂਗੇ। ਇੰਟਰਨੈਸ਼ਨਲ ਅਵਾਰਡ ਤੁਹਾਨੂੰ ਮਿਲਿਆ ਸਿੰਗਾਪੁਰ ਦੇ ਵਿੱਚ, ਉਹਦੇ ਬਾਰੇ ਸਾਨੂੰ ਜ਼ਰੂਰ ਦੱਸੋ, ਕਿਸ ਤਰ੍ਹਾਂ ਦਾ ਅਵਾਰਡ ਸੀ ਔਰ ਕਿਹਨੇ ਦਿੱਤਾ ਔਰ ਕਿਸ ਤਰ੍ਹਾਂ ਦਾ ਤੁਹਾਨੂੰ ਮਹਿਸੂਸ
ਹਾਂਜੀ ਚਾਨਾ ਸਾਹਿਬ, ਇਹ ਅਵਾਰਡ ਦਾ ਨਾਮ ਸੀ Most Admired Educationist of India, Pan Asia 24, and this award was given to me, conferred to me by Mrs. Kiran Bedi, who was the first IPS officer of India, and she's also the representative, she was the ex-governor of Pondicherry. Along with that, ਸਭ ਤੋਂ ਵੱਡੀ ਅਚੀਵਮੈਂਟ ਉਹਨਾਂ ਦੀ ਇਹ ਹੈ ਕਿ UN, United Nations ਦੇ ਵਿੱਚ she is advisor to police reforms, ਕਿਉਂਕਿ ਜਿੱਥੇ ਵੀ ਗਏ ਉਹਨਾਂ ਨੇ ਪੁਲਿਸ ਰਿਫਾਰਮਸ ਕੀਤਾ।
ਲੱਗਾ ਕਿੱਦਾਂ ਦਾ? ਔਰ ਏਅਰਪਲੇਨ ਤੇ ਮੈਂ ਦੇਖਿਆ 35,000 ਉੱਪਰ ਤੁਹਾਨੂੰ ਆਨਰ ਕੀਤਾ ਉਹਨਾਂ ਨੇ।
ਚਾਨਾ ਸਾਹਿਬ, ਦੇਖੋ, This was divine blessings, blessings of my parents. I could not achieve ਜੇ ਤੁਹਾਡਾ ਸਾਰੇ ਭਰਾਵਾਂ ਦਾ, ਮੇਰੇ ਪਰਿਵਾਰ ਦਾ, ਮੇਰੇ ਬੱਚਿਆਂ ਦਾ, ਦਰਸ਼ੀ ਦਾ ਮੇਰੇ ਨਾਲ ਕੋਆਪਰੇਸ਼ਨ ਨਹੀਂ ਹੁੰਦੀ। With the cooperation of all the people, I was able to achieve this award. Above all, when I came back with, I was flying back with the Vistara Airlines, I was sleeping in my cabin. The air hostess came and she asked me, "ਤੁਸੀਂ business class 'ਚ ਜਾਓ।" ਮੈਂ ਕਿਹਾ, "No, I paid for economy, how can I go?" "No," say, "the captain is asking you." Captain came himself to take me to the business class. Then they offered me a cake. I cut a cake. They clapped. The whole aircraft clapped in the flight at the 35,000 feet altitude. ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਸਰਟੀਫਿਕੇਟ ਦਿੱਤਾ, ਜਿਹਦੇ ਕੈਪਟਨ ਨੇ, ਕਰੂ ਨੇ, ਸਾਰਿਆਂ ਨੇ ਸਾਈਨ ਕੀਤੇ। And when we landed in Delhi, it was the most historical moment because they said Mr. Kheti, who has achieved the award of most admired educationist, he will deboard the plane first. ਬਾਕੀ ਸਾਰੇ ਬਾਅਦ ਚ ਉਤਰੇ, ਮੈਂ ਪਹਿਲਾਂ ਉਤਰਿਆ। My eyes were tearing because this was the honor to my parents who worked hard consistently, effortlessly, honestly for the last 65 years. So ਬਹੁਤ ਅੱਛੀ
ਕੁਝ ਰੈਂਡਮਲੀ ਸਵਾਲ ਪੁੱਛਦੇ ਆ ਤੁਹਾਨੂੰ, ਤੁਹਾਡਾ ਪਸੰਦੀਦਾ ਖਾਣਾ ਕਿਹੜਾ ਹੈ?
I am pure vegetarian. ਸਭ ਤੋਂ ਵਧੀਆ ਮੇਰਾ ਫੇਵਰੇਟ ਫੂਡ ਹੈ ਸਰਦੀਆਂ 'ਚ ਮੱਕੀ ਦੀ ਰੋਟੀ ਔਰ ਸਾਗ ਮੱਖਣ ਪਾ ਕੇ, ਔਰ ਗਰਮੀਆਂ ਦੇ
ਇੰਡੀਆ ਦੇ ਵਿੱਚ ਬੈਸਟ ਪਲੇਸ ਕਿਹੜੀ ਤੁਹਾਡੀ?
ਇੰਡੀਆ ਦੀ ਜਿਹੜੀ ਮੇਰੀ ਬੈਸਟ ਪਲੇਸ ਲੱਗਦੀ ਘੁੰਮਣ ਲਈ, that is Bangalore.
Bangalore. International level ਤੇ ਦੇਖਿਆ ਜਾਵੇ?
ਇੰਟਰਨੈਸ਼ਨਲ ਲੈਵਲ ਤੇ Switzerland. I have been to Switzerland the last just 2 months ago in my winter vacation. It is amazing, very beautiful.
ਪਸੰਦੀਦਾ ਗਾਣਾ ਕਿਹੜਾ ਤੁਹਾਡਾ?
ਮੇਰਾ ਪਸੰਦੀਦਾ ਗਾਣਾ ਹੈ "किसी की मुस्कुराहटों पे हो निसार"।
Very good.
किसी की मुस्कुराहटों पे हो निसार, किसी के वास्ते हो तेरे दिल में प्यार, जीना इसी का नाम है। If your life is valued, you can serve the people, that is more than living.
ਅੱਛਾ, ਫਿਲਮਾਂ ਦੇਖਦੇ ਹੋ?
ਹਾਂ, yes, I am fond of.
Famous actor ਕਿਹੜਾ ਤੁਹਾਡਾ?
My favorite actor is Shah Rukh Khan.
ਔਰ ਐਕਟਰੈਸ ਕੌਣ ਹੈ?
Actress is Deepika Padukone.
Deepika.
Yes.
Sports ਦੇਖਦੇ ਹੋ?
ਹਾਂਜੀ।
ਫੇਮਸ ਗੇਮ ਕਿਹੜੀ ਤੁਹਾਡੀ?
ਮੇਰੀ ਫੇਵਰੇਟ ਗੇਮ ਜਿਹੜੀ ਹੈ ਜੀ, ਉਹ ਤਾਂ ਕੋਈ ਬਹੁਤੀ ਜ਼ਿਆਦਾ ਗੇਮ ਦਾ ਸ਼ੌਕ ਨਹੀਂ ਮੈਨੂੰ, ਸਵਿਮਿੰਗ ਦਾ ਸ਼ੌਕ ਹੈ ਔਰ I like to watch WWF wrestling, wrestling ਦਾ ਸ਼ੌਕ ਹੈ ਮੈਨੂੰ।
ਕੀ ਸੰਦੇਸ਼ ਦੇਣਾ ਚਾਹੋਗੇ ਬੱਚਿਆਂ ਨੂੰ ਅੱਜ ਦੀ ਡੇਟ ਵਿੱਚ, ਕਿਉਂਕਿ ਐਗਜ਼ਾਮ ਵੀ ਚੱਲ ਰਿਹਾ, ਤੁਹਾਡਾ ਕੀ ਮੈਸੇਜ ਹੋਊਗਾ?
ਮੇਰਾ ਮੈਸੇਜ ਦੇਖੋ ਇੱਕੋ ਹੀ ਹੈ ਜੀ ਕਿ if you are punctual in your life, maybe you are a doctor, maybe you are a teacher, you are a student, ਜੇ ਤੁਹਾਨੂੰ ਟਾਈਮ ਦੀ ਕਦਰ ਹੈ, you can manage your schedule with proper time, ਤੁਹਾਡੀ ਸਕਸੈਸ ਨੂੰ ਕੋਈ ਬੰਦਾ ਰੋਕ ਨਹੀਂ ਸਕਦਾ।
ਡਾਕਟਰ ਨਰੋਤਮ ਖੇਤੀ ਸਨ, ਆਪਣੇ ਪਿਤਾ ਦੀ ਵਿਰਾਸਤ ਨੂੰ ਅੱਗੇ ਵਧਾ ਰਹੇ ਨੇ। ਉਹ ਪਿਤਾ ਜਿਹੜੇ ਦੇਸ਼ ਦੀ ਆਜ਼ਾਦੀ ਤੋਂ ਬਾਅਦ ਜੇਕਰ ਕਿਹਾ ਜਾਵੇ ਉਹ ਸਕੂਲ ਨਹੀਂ, ਉਹ ਯੂਨੀਵਰਸਿਟੀ ਸੀ ਇੱਕ ਤਰ੍ਹਾਂ ਨਾਲ, ਆਦਰਸ਼ ਬਾਲ ਵਿਦਿਆਲਿਆ, ਜਿਸ ਵਿੱਚੋਂ ਗੁਰੂ ਜੀ ਆਉਂਦੇ ਨੇ ਔਰ ਬੱਚਿਆਂ ਨੂੰ ਸੰਦੇਸ਼ ਦਿੰਦੇ ਨੇ ਔਰ ਗੁਰੂ ਜੀ ਦੀ ਇਸ ਵੱਡੀ ਵਿਰਾਸਤ ਨੂੰ ਸਾਂਭਿਆ ਹੈ ਉਹਨਾਂ ਦੇ ਸਪੁੱਤਰ ਡਾਕਟਰ ਨਰੋਤਮ ਖੇਤੀ ਨੇ। ਆਉਣ ਵਾਲੇ ਸਮੇਂ ਵਿੱਚ ਕਾਮਨਾ ਕਰਦੇ ਹਾਂ ਕਿ ਸਕੂਲ ਬੁਲੰਦੀਆਂ ਨੂੰ ਛੋਹੇਗਾ। ਜਿਵੇਂ ਉਹਨਾਂ ਨੇ ਦੱਸਿਆ ਕਿ CBSE affiliation ਜਿਹੜੀ ਆ ਉਹ ਪ੍ਰੋਸੈਸ ਸ਼ੁਰੂ ਕਰਨ ਜਾ ਰਿਹਾ ਹੈ, ਪਲੱਸ 2 ਤੱਕ ਕੇ ਸੀਨੀਅਰ ਸੈਕੰਡਰੀ ਤੱਕ ਇਸ ਨੂੰ ਅਪਗ੍ਰੇਡ ਕਰਨਾ ਚਾਹੁੰਦੇ ਨੇ। ਬਹੁਤ ਸਾਰੇ ਉਹਨਾਂ ਦੇ ਅੰਦਰ ਖੁਆਬ ਨੇ, ਆਸ ਕੀਤੀ ਜਾਂਦੀ ਹੈ ਉਹਨਾਂ ਖਾਬਾਂ ਨੂੰ ਜਲਦੀ ਹੀ ਮੰਜ਼ਿਲ ਮਿਲੇ। ਕੈਮਰਾਮੈਨ ਵਿਨੇ ਨਾਲ Phagwara Headline Live ਲਈ ਜਗਜੀਤ ਚਾਨਾ ਦੀ ਰਿਪੋਰਟ।